ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਸਾਡੇ ਪਿਓ ਦਾ ਵਿਆਹ ਆ ਰਿਹਾ, ਅੱਜ ਸੀਪੀ ਸਾਹਿਬ ਦਫ਼ਤਰ ਵੀ ਪਹੁੰਚੇ ਹੈਗੇ ਆ, ਸੀਪੀ ਸਾਹਿਬ ਨੂੰ ਵੀ ਨਿਮੰਤਰਨ ਪੱਤਰ ਦੇਣ ਪਹੁੰਚੇ ਆ, ਔਰ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਸਾਡੇ ਸੀਪੀ ਸਾਹਿਬ ਹੈ, ਉਹਨਾਂ ਨੇ ਬਹੁਤ ਹੀ ਵਧੀਆ ਕੱਲ ਕੰਮ ਕੀਤਾ ਹੈਗਾ, ਜਿਹੜਾ ਕਿ ਸਾਡੀ ਭੈਣ ਲਿਪਸੀ ਨੂੰ ਜਿਹੜਾ ਨਿਆਂ ਦਵਾਇਆ ਹੈਗਾ। ਅਸੀਂ ਸਾਰੇ ਉਹਨਾਂ ਨੂੰ ਸਨਮਾਨਿਤ ਕਰਨ ਪਹੁੰਚੇ ਔਰ ਅੱਜ ਬੜਾ ਹੀ ਅੱਛਾ ਸਾਡੇ ਲਈ ਦਿਨ ਹੈਗਾ ਕਿ ਅਸੀਂ ਉਹਨਾਂ ਨੂੰ ਸ਼ਿਵਰਾਤਰੀ ਦਾ ਵੀ ਜਿਹੜਾ ਹੈਗਾ ਮਹੋਤਸਵ ਲਈ ਇਨਵਾਈਟ ਕਰ ਰਹੇ ਹਾਂ।
ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਸਾਡੇ ਜਿਵੇਂ ਕਹਿ ਦਈਦਾ ਪੰਜਾਬੀ 'ਚ ਵੀ ਸਾਡੇ ਪਿਓ ਦਾ ਵਿਆਹ, ਤੇ ਅਸੀਂ ਰੱਜ ਨੱਚ ਟੱਪ ਕੇ ਭੰਗੜਾ ਵੀ ਪਾਣਾ। ਸ਼ਹਿਰ 'ਚ ਸਭ ਤੋਂ ਵੱਡੀ, ਤੁਹਾਨੂੰ ਪਤਾ ਉੱਤਰ ਭਾਰਤ ਦੀ ਸਭ ਤੋਂ ਵਧੀਆ ਸ਼ੋਭਾ ਯਾਤਰਾ ਵੀ ਸ਼ਿਵਰਾਤਰੀ ਦੀ ਨਿਕਲਦੀ ਸਾਡੇ ਸ਼ਹਿਰ 'ਚ, ਅਲੱਗ-ਅਲੱਗ ਸੰਸਥਾ ਦੁਆਰਾ ਕੱਢੀਆਂ ਜਾਂਦੀਆਂ ਨੇ। ਭੋਲੇਨਾਥ ਜੀ ਇੱਕ ਮਹਾਦੇਵ ਤਰਲੋਕੀਨਾਥ ਇੱਦਾਂ ਦੇ ਨੇ ਜਿਨ੍ਹਾਂ ਨੂੰ ਤੁਸੀਂ ਜੋ ਮਰਜ਼ੀ ਅਰਪਿਤ ਕਰ ਸਕਦੇ ਹੋ। ਕੋਈ ਐਸੀ ਚੀਜ਼ ਨਹੀਂ ਵੀ ਦੁਨੀਆ ਤੇ ਜਿਹੜੀ ਤੁਸੀਂ ਉਹਨਾਂ ਨੂੰ ਨਹੀਂ ਅਰਪਿਤ ਕਰ ਸਕਦੇ। ਤੁਸੀਂ ਮੂੰਹ ਮੰਗਿਆ ਮੁਰਾਦਾਂ ਪਾਓਗੇ, ਝੋਲੀਆਂ ਭਰੋਗੇ। ਤੇ ਸਾਡੇ ਮਨੂ ਚਾਵਲਾ ਜੀ, ਜਿਨ੍ਹਾਂ ਨੂੰ ਸ਼ਿਵ ਦਾ ਨੰਦੀ ਵੀ ਕਿਹਾ ਜਾਂਦਾ ਵਾ, ਇਹਨਾਂ ਨੂੰ ਵੀ ਭੋਲੇਨਾਥ ਜੀ ਨੇ ਬੜੀ ਵੱਡੀ ਸੇਵਾ ਬਖਸ਼ੀ ਹੋਈ ਹੈ।
ਪੰਜਾਬ ਪੁਲਿਸ ਦੇ ਬਹੁਤ ਹੀ ਧੰਨਵਾਦੀ ਹਾਂ, ਜਿਹੜੇ ਹਮੇਸ਼ਾ ਸਾਨੂੰ ਕੀ ਕਹਿੰਦੇ ਆਪਣੀ ਸੁਰੱਖਿਆ ਪ੍ਰਦਾਨ ਕਰਦੇ ਆ ਰਹੇ ਆ, ਔਰ ਲਿਪਸੀ ਦਾ ਜਿਹੜਾ ਕੇਸ ਸੀ, ਇਹਨਾਂ ਨੇ ਬਾਰਾਂ ਘੰਟਿਆਂ ਦੇ ਵਿੱਚ ਸੋਲਵ ਕਰਕੇ ਬਹੁਤ ਹੀ ਅੱਛਾ ਇਹਨਾਂ ਨੇ ਆਪਣਾ ਦਿਖਾਇਆ ਕਿ ਹਾਂ, ਵਾਕਈ ਪੰਜਾਬ ਪੁਲਿਸ ਸ- ਸਰਾਭਾ ਲਾਇਕ, ਸ਼ੋਭਾ ਲਾਇਕ ਹੈ। ਇਹਨਾਂ ਦੀ ਜਿੰਨੀ ਉਹ ਕੀਤੀ ਜਾਵੇ ਸ਼ੋਭਾ, ਉਨੀ ਜ਼ਿਆਦਾ ਅੱਛੀ ਹੈ।
ਮੈਂ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਛੱਬੀ ਫਰਵਰੀ ਨੂੰ ਇਕੱਠੇ ਹੋ ਕੇ ਬੜੇ ਉਤਸ਼ਾਹ ਨਾਲ, ਪਿਆਰ ਨਾਲ ਸ਼ਿਵ ਭੋਲੇਨਾਥ ਦਾ ਆਪਾਂ ਵਿਆਹ 'ਚ ਸ਼ਾਮਲ ਹੋਈਏ ਔਰ ਉਹਨਾਂ ਦਾ ਸ਼ਾਮਲ ਹੋ ਕੇ ਆਸ਼ੀਰਵਾਦ ਲਈਏ ਔਰ ਇਕੱਠੇ ਹੋ ਕੇ ਆਸ਼ੀਰਵਾਦ ਲੈ ਕੇ ਆਪਾਂ ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ। ਔਰ ਖਾਸ ਕਰਕੇ ਮੈਂ ਬੇਨਤੀ ਕਰੂੰਗਾ ਸਾਰੇ ਨੌਜਵਾਨਾਂ ਨੂੰ ਵੀ ਆਪਣੇ ਲੁਧਿਆਣੇ ਨੂੰ ਜੋ ਅੱਜ ਪੋਲੂਸ਼ਨ ਦੀ ਲਾਹਨਤ ਲੱਗ ਗਈ ਆ, ਬਿਮਾਰੀਆਂ ਲੱਗ ਰਹੀਆਂ, ਤੇ ਉਹਨੂੰ ਬਚਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜਾ ਮੌਸਮ ਆ ਰਿਹਾ ਤੇ ਵੱਧ ਤੋਂ ਵੱਧ ਬੂਟੇ ਲਾਈਏ ਜੀ, ਕਿਉਂਕਿ ਆਪਾਂ ਜਿਵੇਂ ਕਿ ਆਪਾਂ ਸਾਰੇ ਹੀ ਆਪਣੇ ਬੱਚਿਆਂ ਨੂੰ ਵਧੀਆ ਖੁਰਾਕ ਖਵਾਉਂਦੇ ਆ ਤੇ ਵਧੀਆ ਕੱਪੜੇ ਪਹਿਨਾਉਂਦੇ ਆ ਲਿਆ ਕੇ ਮਹਿੰਗੇ ਤੋਂ ਮਹਿੰਗੇ, ਤੇ ਉਹਦੇ ਵਾਸਤੇ ਉਹਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਉਹ ਸਾਧਨ ਵੀ ਕਰਨਾ ਜ਼ਰੂਰੀ ਆ, ਤਾਂ ਕਿ ਵੱਧ ਤੋਂ ਵੱਧ ਆਪਾਂ ਆਪਣੇ ਦਰਖਤ ਅੱਗੇ ਲਾ ਕੇ ਜਿਵੇਂ ਆਪਣੇ ਬੱਚੇ ਪਾਲਦੇ ਆ ਉਸੇ ਤਰ੍ਹਾਂ ਉਸ ਦਰਖਤ ਨੂੰ ਪਾਲੀਏ, ਤਾਂ ਕਿ ਜਿਵੇਂ ਆਪਣਾ ਬੱਚਾ ਮਤਲਬ ਕਿ ਵਧੇ ਫੁੱਲੇ ਤੇ ਉਸੇ ਤਰ੍ਹਾਂ ਉਹ ਵੱਡਾ ਹੋ ਕੇ ਦਰਖਤ ਵੀ ਉਹਨੂੰ ਨਾਲ ਦੀ ਨਾਲ ਵਧੀਆ ਸਾਫ਼ ਸੁਥਰੀ ਆਕਸੀਜਨ ਦੇ ਸਕੇ, ਉਹ ਬਿਮਾਰੀਆਂ ਤੋਂ ਬਚ ਸਕੇ।
ਜੈ ਸ਼ੰਕਰ, ਹਰ ਹਰ ਮਹਾਦੇਵ। ਪਹੁੰਚੇ ਅੱਜ ਸੀਪੀ ਸਾਹਿਬ ਦੇ ਆਫਿਸ ਪਹੁੰਚੇ, ਜਿੱਥੇ ਜਿਹੜਾ ਛੱਬੀ ਫਰਵਰੀ ਨੂੰ ਜਿਹੜਾ ਸਾਡੇ ਭੋਲੇਨਾਥ ਜੀ ਦਾ ਜਿਹੜਾ ਸ਼ਿਵਰਾਤਰੀ ਆ ਰਹੀ ਹੈਗੀ ਆ। ਸੋ ਗੱਲਬਾਤ ਕਰਾਂਗੇ, ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ, ਸ਼ਿਵਦਾ ਨੰਦੀ ਜੀ ਔਰ ਉਸ ਤੋਂ ਬਾਅਦ ਗ- ਨੇਹਾ ਗੰਭੀਰ, ਉਹਨਾਂ ਦੀ ਪੂਰੀ ਟੀਮ ਇੱਥੇ, ਆਪਣੇ ਚੱਡਾ ਜੀ ਪਹੁੰਚੇ ਹੋਏ ਨੇ, ਆਪਣੇ ਹੋਰ ਵੀ ਸਾਥੀ ਮਹਿਲਾਵਾਂ ਪਹੁੰਚੀਆਂ ਹੋਈਆਂ ਨੇ ਤੇ ਜਿਹੜੇ ਮੌਕੇ ਦੇ ਉੱਤੇ ਮੰਨੂ ਚਾਵਲਾ ਸ਼ਿਵਦਾ ਨੰਦੀ ਜੀ ਪਹੁੰਚੇ ਹੋਏ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਮੌਕੇ ਤੇ ਆਪਾਂ ਅ, ਦੀ ਨਾਲ ਗੱਲਬਾਤ। ਜੈ ਭੋਲੇਨਾਥ ਜੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅਸੀਂ ਅੱਜ ਇੱਥੇ ਸੀਪੀ ਆਫਿਸ ਪਹੁੰਚੇ ਹੋਏ ਹਾਂ। ਸਾਨੂੰ ਅ, ਸ਼੍ਰੀ ਮਹਾਕਾਲ ਸੇਵਾ ਸੁਸਾਇਟੀ ਵੱਲੋਂ ਛੱਬੀ ਫਰਵਰੀ ਦਾ ਜਿਹੜਾ ਕਿ ਮਹਾਸ਼ਿਵਰਾਤਰੀ ਦਾ ਪਰਵ ਹੈਗਾ, ਉਹਦੇ ਲਈ ਨ- ਨਿਮੰਤਰਣ ਦਿੱਤਾ ਗਿਆ ਹੈਗਾ ਤੇ ਮੈਂ ਤੁਹਾਨੂੰ ਆਸ਼ਵਾਸਨ ਦਿੰਦੀ ਹਾਂ ਭਈਆ ਕਿ ਅਸੀਂ ਸਾਰੀ ਟੀਮ ਇਦਾਂ ਹੀ ਹੁੰਮ ਹੁਮਾ ਕੇ ਪਹੁੰਚਾਂਗੇ ਤੇ ਉੱਥੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਹਰ ਹਰ ਮਹਾਦੇਵ।
ਔਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਸਾਡੇ ਪਿਓ ਦਾ ਵਿਆਹ ਆ ਰਿਹਾ, ਅੱਜ ਸੀਪੀ ਸਾਹਿਬ ਦਫ਼ਤਰ ਵੀ ਪਹੁੰਚੇ ਹੈਗੇ ਆ, ਸੀਪੀ ਸਾਹਿਬ ਨੂੰ ਵੀ ਨਿਮੰਤਰਨ ਪੱਤਰ ਦੇਣ ਪਹੁੰਚੇ ਆ ਔਰ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਸਾਡੇ ਸੀਪੀ ਸਾਹਿਬ ਹੈ, ਉਹਨਾਂ ਨੇ ਬਹੁਤ ਹੀ ਵਧੀਆ ਕੱਲ ਕੰਮ ਕੀਤਾ ਹੈਗਾ, ਜਿਹੜਾ ਕਿ ਸਾਡੀ ਭੈਣ ਲਿਪਸੀ ਨੂੰ ਜਿਹੜਾ ਨਿਆਂ ਦਵਾਇਆ ਹੈਗਾ। ਅਸੀਂ ਸਾਰੇ ਉਹਨਾਂ ਨੂੰ ਸਨਮਾਨਿਤ ਕਰਨ ਪਹੁੰਚੇ ਔਰ ਅੱਜ ਬੜਾ ਹੀ ਅੱਛਾ ਸਾਡੇ ਲਈ ਦਿਨ ਹੈਗਾ ਕਿ ਅਸੀਂ ਉਹਨਾਂ ਨੂੰ ਸ਼ਿਵਰਾਤਰੀ ਦਾ ਵੀ ਜਿਹੜਾ ਹੈਗਾ ਮਹੋਤਸਵ ਲਈ ਇਨਵਾਈਟ ਕਰ ਰਹੇ ਹਾਂ ਤੇ ਸਾਡੇ ਸੀਪੀ ਸਾਹਿਬ ਵੀ ਉੱਥੇ ਪਹੁੰਚਣਗੇ ਤੇ ਮੈਂ ਲੁਧਿਆਣਾ ਵਾਸੀਆਂ ਨੂੰ ਵੀ ਇਹੀ ਮੈਸੇਜ ਦਾਂਗੀ ਕਿ ਇਹੋ ਜਿਹੇ ਜਿਹੜੇ ਕੰਮ ਹੈਗੇ ਆ, ਸਨਾਤਨ ਧਰਮ ਦਾ ਸੇਵਾ ਦਾ ਜਿਹੜਾ ਪਰਚਮ ਹੈ, ਉਹ ਹਮੇਸ਼ਾ ਲਹਿਰਾਂਦਾ ਰਹਿਣਾ ਚਾਹੀਦਾ ਤੇ ਤੁਸੀਂ ਸਾਰੇ ਵੱਧ ਚੜ੍ਹ ਕੇ ਉੱਥੇ ਭਾਗ ਲਓ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਮੈਂ ਤਾਂ ਕਹੂੰਗਾ ਇਦਾਂ ਦੇ ਲਗਾਤਾਰ ਅ, ਮਹੋਤਸਵ ਹੋਣੇ ਚਾਹੀਦੇ ਆ। ਮੈਂ ਦੋ ਸ਼ਬਦ ਮੰਨੂ ਚਾਵਲਾ ਸ਼ਿਵਦਾ ਨੰਦੀ ਜੀ ਲਊਂਗਾ। ਹਾਂਜੀ ਨੰਦੀ ਜੀ, ਕੀ ਕਹਿਣਾ?
ਜੈ ਸ਼ੰਕਰ ਜੀ, ਹਰ ਹਰ ਮਹਾਦੇਵ। ਦੇਖੋ, ਭੋਲੇਨਾਥ ਨੇ ਸੇਵਾ ਬਖਸ਼ੀ ਹੈ ਤੇ ਆਪਾਂ ਸਾਰੇ ਮਿਲ ਕੇ ਕਰ ਰਹੇ ਹਾਂ। ਅੱਜ ਆਪਣੇ ਸਾਰੇ ਭੈਣ ਭਰਾ ਇਕੱਠੇ ਹੋਏ ਹੈ ਤੇ ਨਿਮੰਤਰਣ ਦਿੱਤਾ ਗਿਆ ਤੇ ਸੀਪੀ ਸਾਹਿਬ ਨੂੰ ਵੀ ਨਿਮੰਤਰਣ ਦੇਣ ਜਾ ਰਹੇ ਸਾਰੇ ਆਪਾਂ। ਤੇ ਇੱਦਾਂ ਹੀ ਕਹਿੰਦੇ ਆ, ਜਿਹੜੇ ਧਰਮ ਦਾ ਵੀ ਕੰਮ ਕਰਦੇ ਰਹੋ ਸਾਰੇ ਮਿਲ ਕੇ ਤੇ ਭੋਲੇ ਸ਼ੰਕਰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹਰ ਹਰ ਮਹਾਦੇਵ।
ਬੜਾ ਅੱਛਾ ਮੈਸੇਜ ਦਿੱਤਾ ਮੰਨੂ ਚਾਵਲਾ ਸ਼ਿਵਦਾ ਨੰਦੀ ਜੀ। ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਪਹਿਲਾਂ ਸਵੇਰ ਦੇ ਟਾਈਮ ਤੇ ਧੂਣੇ ਤੇ ਬਹਿੰਦੇ ਨੇ, ਉਸ ਤੋਂ ਬਾਅਦ ਭੋਲੇਨਾਥ ਦਾ ਸ਼ਿੰਗਾਰ ਵੀ ਕਰਦੇ ਹੈਗੇ ਨੇ। ਮੈਂ ਹੋਰ ਜਾਣਿਆਂ ਨਾਲ ਵੀ ਗੱਲਬਾਤ ਕਰਦਾ। ਜੈ ਭੋਲੇਨਾਥ ਜੀ।
ਜੈ ਸ਼ੰਕਰ ਜੀ। ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ, ਸਾਡੇ ਜਿਵੇਂ ਕਹਿ ਦਈਦਾ ਪੰਜਾਬੀ 'ਚ ਵੀ ਸਾਡੇ ਪਿਓ ਦਾ ਵਿਆਹ, ਤੇ ਅਸੀਂ ਰੱਜ- ਨੱਚ ਟੱਪ ਕੇ ਭੰਗੜਾ ਵੀ ਪਾਣਾ। ਸ਼ਹਿਰ 'ਚ ਸਭ ਤੋਂ ਵੱਡੀ, ਤੁਹਾਨੂੰ ਪਤਾ, ਉੱਤਰ ਭਾਰਤ ਦੀ ਸਭ ਤੋਂ ਵਧੀਆ ਸ਼ੋਭਾ ਯਾਤਰਾ ਵੀ ਸ਼ਿਵਰਾਤਰੀ ਦੀ ਨਿਕਲਦੀ ਸਾਡੇ ਸ਼ਹਿਰ 'ਚ, ਅਲੱਗ-ਅਲੱਗ ਸੰਸਥਾ ਦੁਆਰਾ ਕੱਢੀਆਂ ਜਾਂਦੀਆਂ ਨੇ। ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਭੋਲੇ ਬਾਬਾ ਜੀ ਦਾ ਆਸ਼ੀਰਵਾਦ ਲਿਓ। ਸ਼ਿਵਰਾਤਰੀ ਵਾਲੇ ਦਿਨ ਛੱਬੀ ਤਰੀਕ ਨੂੰ ਸਾਰੇ ਅਭਿਸ਼ੇਕ ਕਰੋ ਭੋਲੇਨਾਥ ਜੀ ਦਾ। ਇੱਕ ਭੋਲੇਨਾਥ ਜੀ, ਇੱਕ ਮਹਾਦੇਵ ਤਰਲੋਕੀਨਾਥ ਇੱਦਾਂ ਦੇ ਨੇ ਜਿਨ੍ਹਾਂ ਨੂੰ ਤੁਸੀਂ ਜੋ ਮਰਜ਼ੀ ਅਰਪਿਤ ਕਰ ਸਕਦੇ ਹੋ। ਕੋਈ ਐਸੀ ਚੀਜ਼ ਨਹੀਂ ਵੀ ਦੁਨੀਆ ਤੇ ਜਿਹੜੀ ਤੁਸੀਂ ਉਹਨਾਂ ਨੂੰ ਨਹੀਂ ਅਰਪਿਤ ਕਰ ਸਕਦੇ। ਤੁਸੀਂ ਮੂੰਹ ਮੰਗਿਆ ਮੁਰਾਦਾਂ ਪਾਓਗੇ, ਝੋਲੀਆਂ ਭਰੋਗੇ। ਤੇ ਸਾਡੇ ਮੰਨੂ ਚਾਵਲਾ ਜੀ, ਜਿਨ੍ਹਾਂ ਨੂੰ ਸ਼ਿਵ ਦਾ ਨੰਦੀ ਵੀ ਕਿਹਾ ਜਾਂਦਾ ਵਾ, ਇਹਨਾਂ ਨੂੰ ਵੀ ਭੋਲੇਨਾਥ ਜੀ ਨੇ ਬੜੀ ਵੱਡੀ ਸੇਵਾ ਬਖਸ਼ੀ ਹੋਈ ਹੈ। ਲੋਕਾਂ ਦਾ ਭਲਾ ਕਰਦੇ ਨੇ, ਬਿਮਾਰੀਆਂ ਤੋਂ ਰਾਹਤ ਕਰਾਉਂਦੇ ਨੇ ਲੋਕਾਂ ਨੂੰ ਇੱਕ ਧੂਣੇ ਦੀ ਵਿਭੂਤੀ ਦੇ ਨਾਲ। ਦੇਖੋ ਭੋਲੇਨਾਥ ਦੀ ਕੈਸੀ ਕਿਰਪਾ ਹੈ ਇਹਨਾਂ ਤੇ, ਮੰਨੂ ਚਾਵਲਾ ਜੀ ਤੇ। ਇਹਨਾਂ ਦੇ ਗੁਰੂ ਜੀ ਨੇ ਇਹਨਾਂ ਨੂੰ ਕਿਰਪਾ ਦਿੱਤੀ।
ਕਿ ਕਿ ਧੂਣੇ ਦੀ ਭਭੂਤੀ ਦੇ ਨਾਲ ਲੋਕਾਂ ਦੇ ਗ੍ਰਹਿ ਕਲੇਸ਼ ਕੱਟੇ ਜਾ ਰਹੇ ਨੇ। ਕਿਆ ਬਾਤ ਹੈ ਜੀ, ਇਸ ਤੋਂ ਵੱਡੀ ਕੀ ਭੋਲੇਨਾਥ ਤੋਂ ਆਪਾਂ ਕੀ ਮੰਗ ਸਕਦੇ ਹਾਂ?
ਦੇਖਿਆ ਜਾਵੇ ਕਿਤੇ ਨਾ ਕਿਤੇ ਜਾ ਕੇ ਚਮਤਕਾਰ ਨਹੀਂ ਹੈਗਾ ਭੋਲੇਨਾਥ ਦਾ?
ਇਹ ਤਾਂ ਭੋਲੇ ਸਾਕਸ਼ਾਤ ਜੀ, ਤਰਲੋਕੀਨਾਥ ਨੇ ਉਹ ਜੀ, ਸ੍ਰਿਸ਼ਟੀ ਦੇ ਮਾਲਕ ਨੇ ਉਹ। ਉਹਨਾਂ ਤੋਂ ਉੱਤੇ ਨਾ ਕੋਈ ਹੋਇਆ ਨਾ ਕੋਈ ਹੋਣਾ। ਮਹਾਦੇਵ ਨੇ ਜੀ ਉਹ, ਉਹਨਾਂ ਨੂੰ ਭੋਲਾ ਵੀ ਕਿਹਾ ਜਾਂਦਾ ਵਾ। ਭੋਲਾ, ਭੋਲੇ ਨੂੰ ਜਿੱਦਾਂ ਮਰਜ਼ੀ ਮਨਾ ਲਓ, ਭੋਲੇ ਨੂੰ ਜਿਸ ਚੀਜ਼ ਮਰਜ਼ੀ ਦੇ ਕੇ ਓਮ ਨਮः ਸ਼ਿਵਾਏ ਕਹਿ ਕੇ ਹੀ ਮਨਾ ਲਓ ਤਾਂ ਵੀ ਮੰਨ ਜਾਂਦੇ ਸਾਡੇ ਭੋਲੇਨਾਥ ਤਾਂ ਜੀ।
ਤੇ ਜਿਹੜਾ ਛੱਬੀ ਫਰਵਰੀ ਨੂੰ ਜਿਹੜਾ ਸ਼ਿਵਰਾਤਰੀ ਦਾ ਮਹੋਤਸਵ ਰੱਖਿਆ ਗਿਆ ਹੈਗਾ, ਔਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸ਼ਹਿਰ ਵਾਸੀ ਨੂੰ ਇਹੀ ਅਪੀਲ ਹੈ ਵੀ ਦੇਖੋ, ਆਪਾਂ ਆਪਣੇ ਸਨਾਤਨ ਧਰਮ ਦਾ ਜਿਹੜਾ ਝੰਡਾ ਉਹਨੂੰ ਤਾਂ ਆਪਾਂ ਉਚਾਈਆਂ ਤੇ ਲੈ ਕੇ ਜਾਣਾ ਹੀ ਹੈ, ਤੇ ਉਹਦੇ ਨਾਲ ਨਾਲ ਆਪਾਂ ਭੋਲੇਨਾਥ ਜੀ ਦਾ ਆਸ਼ੀਰਵਾਦ ਲੈਣ ਲਈ ਕਿਤੇ ਵੀ ਤੁਹਾਡੇ ਨੇੜੇ ਕੋਈ ਵੀ ਮੰਦਿਰ ਆ ਭੋਲੇਨਾਥ ਦਾ, ਉੱਥੇ ਜਾ ਕੇ ਪ੍ਰਭੂ ਦਾ ਆਸ਼ੀਰਵਾਦ ਲਓ। ਤੇ ਸ਼ਮਸ਼ਾਨ ਘਾਟ ਤਿੰਨ ਨੰਬਰ ਦੇ ਕੋਲ ਜਿਹੜਾ ਗਊਸ਼ਾਲਾ ਵਾਲੇ ਦਾ ਪ੍ਰਾਚੀਨ ਸ਼ਮਸ਼ਾਨ ਘਾਟ ਆ, ਉਹਦੇ ਅੰਦਰ ਤੁਹਾਡਾ ਤੁਸੀਂ ਮੰਨ ਕੇ ਚੱਲੋ ਵੀ ਪੰਜ ਚਾਰ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ ਵੀ ਹੋ ਜਾਂਦਾ, ਸਾਨੂੰ ਸਾਹਮਣਾ ਔਖਾ ਹੋ ਜਾਂਦਾ। ਭੋਲੇਨਾਥ ਦੇ ਇੰਨੇ ਭਗਤ ਉੱਥੇ ਆਉਂਦੇ ਨੇ ਤੇ ਲੰਗਰ ਦੀ ਪੂਰਾ ਅਟੂਟ ਲੰਗਰ ਚੱਲਦਾ ਪੂਰਾ ਦਿਨ ਪ੍ਰਭੂ ਦੀ ਕਿਰਪਾ ਦੇ ਨਾਲ, ਸਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਤੱਕ ਕੀ ਅਗਲੇ ਸਵੇਰ ਤੱਕ ਲੰਗਰ ਚੱਲਦਾ, ਪੂਰਾ ਵਧੀਆ ਅਟੂਟ ਲੰਗਰ ਚੱਲਦਾ। ਭੋਲੇਨਾਥ ਦਾ ਕਿਰਪਾ ਮਹਾਦੇਵ ਦੀ ਹੈ। ਤੇ ਲੋਕ ਜਿਹੜੇ ਆਉਂਦੇ ਨੇ, ਮੈਨੂੰ ਨਹੀਂ ਲੱਗਦਾ ਵੀ ਉੱਥੋਂ ਕੋਈ ਖਾਲੀ ਮੁੜਦਾ ਹੋਊਗਾ, ਸਭ ਦੀਆਂ ਝੋਲੀਆਂ ਭਰਦੀਆਂ ਨੇ ਉੱਥੋਂ। ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਆਓ ਦਰਸ਼ਨ ਕਰੋ ਸ਼ਿਵ ਦੇ ਵਿਆਹ ਤੇ, ਆਪਾਂ ਭੰਗੜਾ ਪਾਈਏ ਵੀ ਸਾਡੇ ਪਿਓ ਦਾ ਵਿਆਹ, ਆਪਾਂ ਨੱਚ ਟੱਪ ਕੇ ਭੋਲੇ ਦਾ ਵਿਆਹ ਮਨਾਈਏ। ਜੈ ਭੋਲੇਨਾਥ।
ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਤੇ ਇਸ ਤਰ੍ਹਾਂ ਹੀ ਹੈ, ਲਗਾਤਾਰ ਤੁਹਾਨੂੰ ਸ਼ਿਵ ਦੇ ਵਿਆਹ ਦੀ ਉੱਥੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਸਾਰੀਆਂ ਮਹਿਲਾਵਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ ਸੀਪੀ ਸਾਹਿਬ ਦੇ ਆਫਿਸ ਤੇ। ਇਹ ਵੀ ਇਹ ਇਹ ਵੀ ਇਹਨਾਂ ਨੂੰ ਸੀਪੀ ਸਾਹਿਬ ਨੂੰ ਇੱਕ ਫੁੱਲ ਦੀ ਭੇਟ ਦੇਣ ਵਾਸਤੇ ਆਏ, ਜਿਹੜਾ ਸੀਪੀ ਸਾਹਿਬ ਨੇ ਜਿਹੜਾ ਇੱਕ ਦਿਨ ਪਹਿਲਾਂ ਇੱਕ ਜਿਹੜੀ ਲਿਪਸੀ ਲਿਪਸੀ ਦਾ ਜਿਹੜਾ ਕੇਸ ਹੈਗਾ ਸੀ, ਬੜੀ ਇੱਕ ਇੱਕ ਦਿਨ ਦੇ ਵਿੱਚ ਸੋਲਵ ਕੀਤਾ ਸੀ। ਪਰ ਦੇਖਿਆ ਜਾਵੇ ਉਹ ਵੀ ਮਹਿਲਾਵਾਂ ਵੀ ਇੱਥੇ ਸੀਪੀ ਸਾਹਿਬ ਨੂੰ ਆਪਣਾ ਭੇਟ ਕਰਨ ਆਏ ਨੇ। ਉਹ ਦੇਖਦੇ ਹਾਂ। ਮੈਡਮ, ਕੀ ਕਹਿਣਾ ਚਾਹੁੰਦੇ?
ਅਸੀਂ ਪੰਜਾਬ ਪੁਲਿਸ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜੇ ਹਮੇਸ਼ਾ ਸਾਨੂੰ ਕੀ ਕਹਿੰਦੇ ਆਪਣੀ ਸੁਰੱਖਿਆ ਪ੍ਰਦਾਨ ਕਰਦੇ ਆ ਰਹੇ ਆ, ਔਰ ਇਲਿਪਸੀ ਦਾ ਜਿਹੜਾ ਕੇਸ ਸੀ ਇਹਨਾਂ ਨੇ ਬਾਰਾਂ ਘੰਟਿਆਂ ਦੇ ਵਿੱਚ ਸੋਲਵ ਕਰਕੇ ਬਹੁਤ ਹੀ ਅੱਛਾ ਇਹਨਾਂ ਨੇ ਆਪਣਾ ਦਿਖਾਇਆ ਕਿ ਹਾਂ, ਵਾਕਈ ਪੰਜਾਬ ਪੁਲਿਸ ਸ- ਸਰਾਭਾ ਲਾਇਕ, ਸ਼ੋਭਾ ਲਾਇਕ ਹੈ।
ਜੀ ਬਿਲਕੁਲ ਜੀ, ਜੀ ਬਿਲਕੁਲ
ਇਹਨਾਂ ਦੀ ਜਿੰਨੀ ਉਹ ਕੀਤੀ ਜਾਵੇ ਸ਼ੋਭਾ, ਉਨੀ ਜ਼ਿਆਦਾ ਅੱਛੀ ਹੈ।
ਜੀ। ਹਾਂਜੀ ਨੇਹਾ ਮੈਡਮ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਇਹਨਾਂ ਨੇ ਬਾਰਾਂ ਘੰਟਿਆਂ 'ਚ ਕੇਸ ਸੋਲਵ ਕੀਤਾ ਹੈ, ਮੈਨੂੰ ਲੱਗਦਾ ਕਿ ਸਾਡੇ ਪੰਜਾਬ 'ਚ ਹੀ ਨਹੀਂ, ਪੂਰੇ ਇੰਡੀਆ 'ਚ ਹੀ ਮੈਨੂੰ ਲੱਗਦਾ ਫਸਟ ਕੇਸ ਆ ਜਿਹੜਾ ਕਿ ਇੰਨੀ ਜਲਦੀ ਸੋਲਵ ਹੋ ਗਿਆ, ਔਰ ਸਾਡੇ ਮਹਿਲਾਵਾਂ ਲਈ ਤਾਂ ਬਹੁਤ ਗਰਵ ਵਾਲੀ ਗੱਲ ਆ। ਅਸੀਂ ਇਸੇ ਲਈ ਸਰ ਨੂੰ ਐਪਰੀਸ਼ੀਏਟ ਕਰਨ ਆਏ ਹਾਂ, ਲੁਧਿਆਣਾ ਪੁਲਿਸ ਨੂੰ ਐਪਰੀਸ਼ੀਏਟ ਕਰਨ ਆਏ ਹਾਂ।
ਔਰ ਦੇਖ ਸਕਦੇ ਹੋ ਕਿ ਸਾਰੀਆਂ ਮਹਿਲਾਵਾਂ ਸੀਪੀ ਸਾਹਿਬ ਨੂੰ ਐਪਰੀਸ਼ੀਏਟ ਕਰਨ ਵਾਸਤੇ ਆਏ, ਜਿਹੜਾ ਇੱਕ ਦਿਨ ਦੇ ਵਿੱਚ ਜਿਹੜਾ ਲਿਪਸੀ ਦਾ ਜਿਹੜਾ ਕੇਸ ਹੈਗਾ ਸੀ, ਇੱਕ ਦਿਨ ਦੇ ਵਿੱਚ ਸਾਰਾ ਕੇਸ ਸੋਲਵ ਕਰ ਦਿੱਤਾ। ਔਰ ਆਪਣੇ ਇੱਧਰ ਮੰਨੂ ਚਾਵਲਾ ਸ਼ਿਵ ਦਾ ਨੰਦੀ, ਜਿਹੜਾ ਛੱਬੀ ਫਰਵਰੀ ਨੂੰ ਭੋਲੇਨਾਥ ਦਾ ਆਪਣਾ ਉੱਥੇ ਸ਼ਿਵਰਾਤਰੀ ਹੋਣ ਜਾ ਰਹੀ ਹੈ, ਪੂਰੀ ਟੀਮ ਇੱਥੇ ਸਮੁੱਚੀ ਟੀਮ ਪਹੁੰਚੀ ਹੋਈ ਹੈ ਔਰ ਸਾਰਿਆਂ ਨੇ ਪਹੁੰਚਣਾ ਉੱਥੇ ਛੱਬੀ ਫਰਵਰੀ ਨੂੰ। ਔਰ ਇਸ ਤਰ੍ਹਾਂ ਦੀ ਲਗਾਤਾਰ ਅਪਡੇਟਸ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ ਆਪਣੇ ਅਮੇਜ਼ਿੰਗ ਟੀਵੀ ਤੋਂ, ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਜੈ ਭੋਲੇਨਾਥ, ਹਰ ਹਰ ਮਹਾਦੇਵ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਅੱਜ ਐਮਐਲਏ ਸਾਹਿਬ ਭੋਲਾ ਗਰੇਵਾਲ ਜੀ ਦੇ ਦਫ਼ਤਰ ਪਹੁੰਚੇ ਹੈਗੇ ਆ ਤੇ ਆਪਣੇ ਸ਼ਿਵ ਦਾ ਨੰਦੀ ਮਨੂ ਚਾਵਲਾ ਜੀ ਨੇ ਉਹਨਾਂ ਨੂੰ ਨਿਮੰਤਰਨ ਪੱਤਰ ਦਿੱਤਾ ਹੈਗਾ ਛੱਬੀ ਫਰਵਰੀ ਦਾ। ਸੋ ਗੱਲਬਾਤ ਕਰਦੇ ਆ ਆਪਣੇ ਐਮਐਲਏ ਸਾਹਿਬ ਭੋਲਾ ਜੀ ਨਾਲ। ਭੋਲਾ ਜੀ, ਜੈ ਸ਼ੰਕਰ ਜੀ।
ਜੈ ਸ਼ਿਵ ਸ਼ੰਕਰ ਜੀ।
ਕਿਵੇਂ ਲੱਗਦਾ ਹੈ ਜਿਹੜਾ ਛੱਬੀ ਫਰਵਰੀ ਨੂੰ ਸਾਡੇ ਪਿਓ ਦਾ ਵਿਆਹ ਆ ਰਿਹਾ ਭੋਲੇਨਾਥ ਦੇ, ਕੀ ਕਹਿਣਾ ਚਾਹੋਗੇ ਜੀ?
ਅ, ਭੋਲੇਨਾਥ ਜੀ ਦਾ ਮੈਂ ਵੀ ਭੋਲਾ ਵਾਂ ਤੇ ਭੋਲੇਨਾਥ ਜੀ ਦੀ ਕਿਰਪਾ ਨਾਲ ਅੱਜ ਜੋ ਵੀ ਹੈ ਸੰਸਾਰ ਚੱਲ ਰਿਹਾ ਵਾ ਤੇ ਜੋ ਇਹ ਸਾਡੇ ਚ- ਅ, ਮਨੂ ਚਾਵਲਾ ਜੀ ਪੰਦਰਵਾਂ ਸ਼ਿਵ ਵਿਆਹ, ਮਤਲਬ ਕਿ ਜਿਹੜਾ ਪ੍ਰਾਚੀਨ ਸ਼ਿਵ ਮੰਦਰ ਗਊਸ਼ਾਲਾ ਸ਼ਮਸ਼ਾਨ ਘਾਟ 'ਚ ਕਰਾ ਰਹੇ ਨੇ ਤੇ ਇਹਦੇ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਹੀ ਪ੍ਰਬੰਧਕ ਕਮੇਟੀ ਦਾ ਜੋ ਕਿ ਭੋਲੇਨਾਥ ਜੀ ਦਾ ਆਸ਼ੀਰਵਾਦ ਲੈ ਰਹੇ ਨੇ ਤੇ ਉਹ ਸਾਨੂੰ ਵੀ ਬੁਲਾਵਾ ਦੇ ਰਹੇ ਨੇ ਤੇ ਅ, ਭੋਲੇਨਾਥ ਜੀ ਦਾ ਆਸ਼ੀਰਵਾਦ ਦਿਵਾਉਣ ਵਾਸਤੇ।
ਜੀ ਜੀ ਮਨੂ ਚਾਵਲਾ। ਜੀ ਜੀ। ਜੀ ਜੀ। ਜੀ। ਜੀ
ਤੇ ਔਰ ਇਹੀ ਭੋਲੇਨਾਥ ਜੀ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਭੋਲੇਨਾਥ ਦਾ ਆਸ਼ੀਰਵਾਦ ਲੈ ਕੇ ਔਰ ਸਮਾਜ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਹਰ ਸਮੇਂ ਇਹਨਾਂ ਦੇ ਨਾਲ ਖੜ੍ਹੇ ਨੇ।
ਜੀ।
ਔਰ ਅੱਜ ਛੱਬੀ ਫਰਵਰੀ ਨੂੰ ਔਰ ਭੰਗੜੇ ਪੈਣੇ ਆ, ਵਿਆਹ ਅ, ਰਚਾਇਆ ਜਾਣਾ ਭੋਲੇਨਾਥ ਜੀ ਦਾ, ਉਹਦੇ ਵਿੱਚ ਜ਼ਰੂਰ ਸ਼ਾਮਲ ਹੋਵਾਂਗੇ।
ਜੀ ਜੀ ਜੀ।
ਔਰ ਸਾਰਿਆਂ ਨੂੰ ਅਪੀਲ ਕਰਦੇ ਆ, ਸਾਰੇ ਇਕੱਠੇ ਹੋ ਕੇ ਆਓ, ਭੋਲੇਨਾਥ ਜੀ ਦਾ ਆਸ਼ੀਰਵਾਦ ਲਈਏ, ਉਹਨਾਂ ਦੇ ਵਿਆਹ 'ਚ ਸ਼ਾਮਲ ਹੋਈਏ। ਬਹੁਤ ਧੰਨਵਾਦ।
ਦੇਖ ਸਕਦੇ ਹੋ ਕਿ ਐਮਐਲਏ ਭੋਲਾ ਜੀ ਨੇ ਇੰਨੀ ਗੱਲ ਕਹੀ ਹੈ ਕਿ ਮੈਂ ਵੀ ਭੋਲਾ ਹੈਗਾ ਵਾ, ਸਾਡਾ ਭੋਲੇਨਾਥ ਵੀ ਭੋਲਾ ਹੈਗਾ ਵਾ, ਇਹ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਗਰੇਵਾਲ ਸਾਹਿਬ, ਮੈਨੂੰ ਇੱਕ ਗੱਲ ਕਹੋ, ਅ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਛੱਬੀ ਫਰਵਰੀ ਨੂੰ ਹੈ ਜੀ?
ਮੈਂ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਛੱਬੀ ਫਰਵਰੀ ਨੂੰ ਇਕੱਠੇ ਹੋ ਕੇ ਬੜੇ ਉਤਸ਼ਾਹ ਨਾਲ, ਪਿਆਰ ਨਾਲ ਸ਼ਿਵ ਭੋਲੇਨਾਥ ਦਾ ਆਪਾਂ ਵਿਆਹ 'ਚ ਸ਼ਾਮਲ ਹੋਈਏ ਔਰ ਉਹਨਾਂ ਦਾ ਅ, ਸ਼ਾਮਲ ਹੋ ਕੇ ਆਸ਼ੀਰਵਾਦ ਲਈਏ ਔਰ ਇਕੱਠੇ ਹੋ ਕੇ ਆਸ਼ੀਰਵਾਦ ਲੈ ਕੇ ਆਪਾਂ ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ। ਔਰ ਖਾਸ ਕਰਕੇ ਮੈਂ ਬੇਨਤੀ ਕਰੂੰਗਾ ਸਾਰੇ ਨੌਜਵਾਨਾਂ ਨੂੰ ਵੀ ਆਪਣੇ ਲੁਧਿਆਣੇ ਨੂੰ ਜੋ ਅੱਜ ਪੋਲੂਸ਼ਨ ਦੀ ਲਾਹਨਤ ਲੱਗ ਗਈ ਆ, ਬਿਮਾਰੀਆਂ ਲੱਗ ਰਹੀਆਂ, ਤੇ ਉਹਨੂੰ ਬਚਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਅ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜਾ ਮੌਸਮ ਆ ਰਿਹਾ ਤੇ ਵੱਧ ਤੋਂ ਵੱਧ ਬੂਟੇ ਲਾਈਏ ਕਿਉਂਕਿ ਆਪਾਂ ਜਿਵੇਂ ਕਿ ਆਪਾਂ ਸਾਰੇ ਹੀ ਆਪਣੇ ਬੱਚਿਆਂ ਨੂੰ ਵਧੀਆ ਖੁਰਾਕ ਖਵਾਉਂਦੇ ਹਾਂ ਤੇ ਵਧੀਆ ਕੱਪੜੇ ਪ- ਪਹਿਨਾਉਂਦੇ ਹਾਂ ਲਿਆ ਕੇ ਮਹਿੰਗੇ ਤੋਂ ਮਹਿੰਗੇ, ਤੇ ਉਹਦੇ ਵਾਸਤੇ ਉਹਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਉਹ ਸਾਧਨ ਵੀ ਕਰਨਾ ਜ਼ਰੂਰੀ ਆ, ਤਾਂ ਕਿ ਵੱਧ ਤੋਂ ਵੱਧ ਆਪਾਂ ਆਪਣੇ ਦਰਖਤ ਅੱਗੇ ਲਾ ਕੇ ਜਿਵੇਂ ਆਪਣੇ ਬੱਚੇ ਪਾਲਦੇ ਆ ਉਸੇ ਤਰ੍ਹਾਂ ਉਸ ਦਰਖਤ ਨੂੰ ਪਾਲੀਏ, ਤਾਂ ਕਿ ਜਿਵੇਂ ਆਪਣਾ ਬੱਚਾ ਮਤਲਬ ਕਿ ਵਧੇ ਫੁੱਲੇ ਤੇ ਉਸੇ ਤਰ੍ਹਾਂ ਉਹ ਵੱਡਾ ਹੋ ਕੇ ਦਰਖਤ ਵੀ ਉਹਨੂੰ ਨਾਲ ਦੀ ਨਾਲ ਵਧੀਆ ਸਾਫ਼ ਸੁਥਰੀ ਆਕਸੀਜਨ ਦੇ ਸਕੇ, ਉਹ ਬਿਮਾਰੀਆਂ ਤੋਂ ਬਚ ਸਕੇ।
ਜੀ। ਜੀ।
ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਮੁਬਾਰਕਾਂ, ਜੈ ਭੋਲੇਨਾਥ।
ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਔਰ ਇਸ ਤਰ੍ਹਾਂ ਦੀ ਲਗਾਤਾਰ ਅਪਡੇਟਸ ਤੁਹਾਨੂੰ ਦਿਖਾਉਂਦੇ ਰਵਾਂਗੇ ਆਪਣੇ ਅਮੇਜ਼ਿੰਗ ਟੀਵੀ ਤੋਂ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।